ਲੋਕ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਗਲੀ ਹੈ ਉਹ aam adami party ਵਾਲਿਆਂ ਨੇ ਰੁਕਾ ਦਿੱਤੀ ਆ।
ਮਨਪ੍ਰੀਤ ਆ ਜੋ ਕੁਲਤਾਰ ਸਿੰਘ ਸੰਧਵਾਂ ਦਾ ਪੀਏ, ਉਹਨੂੰ ਫੋਨ ਕੀਤਾ, ਉਹਦੇ ਪੀਏ ਨੇ ਬੀਡੀਪੀਓ ਸਾਹਿਬ ਨੂੰ ਫੋਨ ਕੀਤਾ ਔਰ ਲੋਕਟਾਲ ਆਉਣ ਤੋਂ ਪਹਿਲਾਂ ਸਾਡੀ ਗਲੀ ਦਾ ਕੰਮ ਆ ਜਿਹੜਾ ਰੁਕਵਾ ਦਿੱਤਾ ਗਿਆ। ਪਿੰਡ ਦੇ ਬਣੇ ਹੋਏ ਕੰਮਾਂ ਨੂੰ ਰੁਕਵਾਉਣ ਦੇ ਲਈ aam adami party ਦੇ ਵਰਕਰਾਂ ਦੇ ਨਾਲ ਸੰਪਰਕ ਕਰੋ।
ਇਹ ਹੁਣ ਉਹ ਆਪਦੇ ਘਰੇ ਸਾਦਾ ਜਿਹੜਾ ਕੋਈ ਬੰਦਾ ਰਕਾਉਂਦਾ, ਆਂਹਦਾ ਸਾਡੇ ਘਰੇ ਆਓ ਤੇ ਫਿਰ ਕੰਮ ਹੋਣਗੇ। ਇਹ ਕਿਉਂ? ਇਹ ਮੈਂਬਰ ਆ ਕਿ ਸਰਪੰਚ ਆ? ਇਹ ਕੀ ਚੀਜ਼ ਆ? ਸਾਡੇ ਮੂੰਹ ਸਾਹਮਣੇ ਇਹਦਾ ਹੱਕ ਆ ਇੱਥੇ ਆਉਂਦਾ ਕਿ ਸਾਡਾ ਹੱਕ ਆ ਜਾਣ ਦਾ?
ਕਿ ਤੁਹਾਡੇ ਵਰਕਰ ਸਰਪੰਚੀ 'ਚ ਤੁਹਾਡਾ ਫਾਇਦਾ ਨਹੀਂ ਕਰਾਉਣਗੇ, ਤੁਹਾਡਾ ਨੁਕਸਾਨ ਕਰਾਉਣਗੇ। ਇਸ ਕਰਕੇ ਅਸੀਂ ਇਸ ਪਿੰਡ ਤੋਂ ਐਲਾਨ ਕਰਦੇ ਹਾਂ ਕਿ aam adami party ਦਾ ਜਿਹੜਾ ਵੀ ਲੀਡਰ ਸਾਡੀ ਗਲੀ ਦੇ ਵਿੱਚ ਵੋਟਾਂ ਲੈਣ ਆਇਆ, ਉਹ ਝੱਗੇ ਦੋ ਲੈ ਕੇ ਆਵੇ। ਵਾਲੇ ਪਾਸੇ ਗਲੀ ਬੰਦ ਕਰਾਉਣ ਵਾਲਾ aam adami party ਦਾ worker ਹਾਏ ਹਾਏ। ਪਹਿਲਾਂ ਸਭ ਤੋਂ ਪਹਿਲਾਂ ਮਿਲੇ ਮਾਨਯੋਗ ਸਪੀਕਰ ਸਾਹਿਬ, ਉਸ ਤੋਂ ਬਾਅਦ ਏਡੀਸੀ ਨੂੰ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲੇ ਔਰ ਲਾਸਟ ਦੇ ਵਿੱਚ ਅਸੀਂ ਬੀਡੀਪੀਓ ਕੋਟਕਪੂਰਾ ਦੇ ਬਾਰ ਦੇ ਵਿੱਚ ਧਰਨਾ ਮਾਰਿਆ ਔਰ ਇਹ ਐਸਟੀਮੇਟ ਅਸੀਂ ਪਾਸ ਕਰਵਾ ਕੇ ਉੱਥੋਂ ਲੈ ਕੇ ਆਂਦਾ।
ਗਲੀ ਡੀਓ ਪਾਸ ਕਰਦਾ ਹੁੰਦਾ।
ਜੀ।
ਗਲੀ ਐਸਡੀਓ ਪਾਸ ਕਰਦਾ।
ਜੀ।
ਤੇ ਦੁਖੀ ਹੋਣਾ ਜਦੋਂ ਸਾਡੇ ਤਾਂ ਸਲਵਾਰਾਂ ਚੜਾ ਚੜਾ ਲੰਘਦੀਆਂ ਬੁੜੀਆਂ।
ਗੱਲ ਉਹਨਾਂ ਦੇ ਇਸ ਕਰਕੇ ਹਾਜ਼ਮ ਨਹੀਂ ਆ ਰਹੀ ਕਿਉਂਕਿ ਉਹਨਾਂ ਦੀ ਪਿੰਡ ਦੇ ਵਿੱਚੋਂ ਚੌਧਰ ਖਤਮ ਹੋ ਰਹੀ ਆ, ਉਹਨਾਂ ਦੀ ਸਰਪੰਚੀ ਉਹਨਾਂ ਦੇ ਹੱਥੋਂ ਖੁੱਸਣ ਦਾ ਡਰ ਆ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਜਿੱਥੇ aam adami party ਇਹ ਦਾਅਵਾ ਕਰਦੀ ਹੈ ਵੀ ਅਸੀਂ ਮਹੱਲੇ ਕਲੀਨ ਬਣਾ ਦਿੱਤੇ, ਅਸੀਂ ਸੜਕਾਂ ਚੰਗੀਆਂ ਬਣਾ ਦਿੱਤੀਆਂ, ਗਲੀਆਂ ਚੰਗੀਆਂ ਬਣਾ ਦਿੱਤੀਆਂ, Punjab ਖੁਸ਼ਹਾਲ ਹੈ ਸਾਡੇ ਤੋਂ। ਪਰ ਉੱਥੇ ਹੀ ਇੱਕ maur ਪਿੰਡ ਦੇ ਵਿੱਚ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ maur ਪਿੰਡ ਦੇ ਲੋਕ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਗਲੀ ਹੈ ਉਹ aam adami party ਵਾਲਿਆਂ ਨੇ ਰੁਕਾ ਦਿੱਤੀ ਹੈ। aam adami party ਦੇ ਵਰਕਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਇੱਥੋਂ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਾਰਨ ਬਣਿਆ ਤੇ ਕਿਉਂ ਇਹ ਗਲੀ ਰੁਕੀ ਹੈ। ਸੁਖਪ੍ਰੀਤ ਭਾਈ, ਕੀ ਕਾਰਨ ਬਣਿਆ ਇਹ?
ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ, ਤੁਹਾਡੇ ਚੈਨਲ ਦੀ ਮਿਹਰਬਾਨੀ ਕਿ ਤੁਸੀਂ ਸਾਨੂੰ ਕਵਰ ਕਰਨ ਆਏ ਹੋ।
ਜੀ।
ਮਾਮਲਾ ਇਹ ਹੈ ਕਿ ਪਿਛਲੇ ਲਗਭਗ 15 ਤੋਂ 17 ਸਾਲਾਂ ਦੇ ਵਿੱਚ ਸਾਡੀ ਇਹ ਗਲੀ ਬਣੀ ਨਹੀਂ ਹੈ। ਇੱਥੇ ਖੜਵੰਜਾ ਚਿਣਿਆ ਹੋਇਆ ਸੀਗਾ, ਉਹ ਨੀਵਾਂ ਬਹੁਤ ਸੀ। ਜਦੋਂ ਮੀਂਹ ਆਉਂਦਾ ਸੀ ਸਾਰੇ ਪਿੰਡ ਦਾ ਪਾਣੀ ਇੱਥੋਂ ਨਹੀਂ ਲੰਘਦਾ, ਜਦੋਂ ਪਾਣੀ ਖੜ ਜਾਂਦਾ ਸਮੱਸਿਆ ਬਹੁਤ ਸੀ ਬੱਚਿਆਂ ਨੂੰ। ਅਸੀਂ ਜਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਨੇ aam adami party ਦੇ ਜਿਹੜੇ ਇੱਥੋਂ ਦੇ ਆਗੂ ਨੇ, ਅਸੀਂ ਬਹੁਤ ਰਿਸਪੈਕਟ ਕਰਦੇ ਹਾਂ ਉਹਨਾਂ ਦੀ। ਅਸੀਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਪ੍ਰਧਾਨ ਜੀ ਸਾਡੀ ਗਲੀ ਦਾ ਬੁਰਾ ਹਾਲ ਹੈ, ਇਹਨੂੰ ਬਣਾ ਦਿਓ। 6-7 ਵਾਰ ਕਹਿਣ ਦੇ ਬਾਵਜੂਦ ਸਾਡੀ ਗਲੀ ਦਾ ਜਿਹੜਾ ਕੰਮ ਉਹਨਾਂ ਨੇ ਨਹੀਂ ਕਰਵਾਇਆ। ਔਰ ਜਦੋਂ ਅਸੀਂ ਦੋ ਜਥੇਬੰਦੀਆਂ ਨੂੰ ਨਾਲ ਲੈ ਕੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਤੇ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਮਿਲੇ ਮਾਨਯੋਗ ਸਪੀਕਰ ਸਾਹਿਬ, ਉਸ ਤੋਂ ਬਾਅਦ ਏਡੀਸੀ ਨੂੰ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲੇ ਔਰ ਲਾਸਟ ਦੇ ਵਿੱਚ ਅਸੀਂ ਬੀਡੀਪੀਓ ਕੋਟਕਪੂਰਾ ਦੇ ਬਾਰ ਦੇ ਵਿੱਚ ਧਰਨਾ ਮਾਰਿਆ ਔਰ ਇਹ ਐਸਟੀਮੇਟ ਅਸੀਂ ਪਾਸ ਕਰਵਾ ਕੇ ਉੱਥੋਂ ਲੈ ਕੇ ਆਂਦਾ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਆਪਦੀ ਗਲੀ ਦਾ ਕੰਮ ਸ਼ੁਰੂ ਕਰੋ, ਖੜਵੰਜਾ ਪੱਟ ਲਓ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਭਰਤ ਪਾ ਲਓ।
ਇੱਥੇ ਗੱਲ ਹੋ ਗਈ ਸਾਰੀ ਫਾਈਨਲ, ਅਸੀਂ ਭਰਤ ਦਾ ਕੰਮ ਸ਼ੁਰੂ ਕਰ ਲਿਆ ਸੀਗਾ, ਪਰ ਗੱਲ ਉਹਨਾਂ ਦੇ ਇਸ ਕਰਕੇ ਹਾਜ਼ਮ ਨਹੀਂ ਆ ਰਹੀ ਕਿਉਂਕਿ ਉਹਨਾਂ ਦੀ ਪਿੰਡ ਦੇ ਵਿੱਚੋਂ ਚੌਧਰ ਖਤਮ ਹੋ ਰਹੀ ਆ। ਉਹਨਾਂ ਦੀ ਸਰਪੰਚੀ ਉਹਨਾਂ ਦੇ ਹੱਥੋਂ ਖੁੱਸਣ ਦਾ ਡਰ ਆ ਉਹਨਾਂ ਨੂੰ, ਕਿਉਂਕਿ ਅਸੀਂ ਪਿੰਡ ਦੇ ਵਿੱਚ ਜਦੋਂ ਵੀ ਕੋਈ ਵੀ ਲੀਡਰ ਆਉਂਦਾ, ਚਾਹੇ ਉਹ ਆਮ ਆਦਮੀ ਦਾ, ਚਾਹੇ ਅਕਾਲੀ ਦਲ ਦਾ, ਚਾਹੇ ਕਾਂਗਰਸੀ ਦਾ, ਅਸੀਂ ਹਰੇਕ ਨੂੰ ਸਵਾਲ ਕਰਦੇ ਹਾਂ, ਮਜ਼ਦੂਰਾਂ ਨਾਲ ਸੰਬੰਧਿਤ ਸਵਾਲ ਕਰਦੇ ਹਾਂ, ਨੌਜਵਾਨਾਂ ਨਾਲ ਸੰਬੰਧਿਤ ਸਵਾਲ ਕਰਦੇ ਹਾਂ। ਇਸ ਕਰਕੇ ਸਾਡੇ ਤੇ ਔਖੇ ਆ। ਅਸੀਂ ਇਹ ਗਲੀ ਪਾਸ ਕਰਵਾਈ ਲੋਕਾਂ ਦੇ ਸੰਘਰਸ਼ ਸਦਕਾ, ਪਰ ਕੱਲ ਜਦੋਂ ਇੱਥੇ ਲੋਕ ਟਾਇਲ ਆਉਣੀ ਸੀਗੀ ਤਾਂ aam adami party ਦੇ ਨਵੇਂ ਬਣੇ worker ਨੇ ਸਾਡੇ ਪਿੰਡ ਦੇ, ਉਹਨਾਂ ਨੇ ਮਨਪ੍ਰੀਤ ਆ ਜੋ ਕੁਲਤਾਰ ਸਿੰਘ ਸੰਧਵਾਂ ਦਾ ਪੀਏ, ਉਹਨੂੰ ਫੋਨ ਕੀਤਾ, ਉਹਦੇ ਪੀਏ ਨੇ ਬੀਡੀਪੀਓ ਸਾਹਿਬ ਨੂੰ ਫੋਨ ਕੀਤਾ ਔਰ ਲੋਕ ਟਾਇਲ ਆਉਣ ਤੋਂ ਪਹਿਲਾਂ ਸਾਡੀ ਗਲੀ ਦਾ ਕੰਮ ਆ ਜਿਹੜਾ ਰੁਕਵਾ ਦਿੱਤਾ ਗਿਆ। ਇਹ ਵੀ ਸੁਣਨ ਚ ਆਇਆ ਕਿ ਟਰਾਲੀਆਂ ਭਰੀਆਂ ਹੋਈਆਂ ਸੀਗੀਆਂ, ਉਹ ਖਾਲੀ ਕਰਵਾ ਦਿੱਤੀਆਂ ਲੋਕ ਟਾਇਲ ਦੀਆਂ।
ਪਰ aam adami party ਤਾਂ ਕਹਿੰਦੀ Punjab ਖੁਸ਼ਹਾਲ ਬਹੁਤ ਹੈ, ਆਮ ਆਦਮੀ ਦੇ worker ਵੀ ਜਿਹੜੇ ਲੋਕਾਂ ਦੀ ਸਮੱਸਿਆ ਸੁਣਨ ਦੇ ਵਿੱਚ ਲੱਗੇ ਹੋਏ ਆ।
ਆ ਤੁਹਾਡੇ ਸਾਹਮਣੇ ਉਦਾਹਰਨ ਆ ਸਾਡੇ maur ਪਿੰਡ ਦੀ। ਸਮੱਸਿਆ ਅਸੀਂ ਆਪ ਸੁਲਝਾਈ, ਉਹਨਾਂ ਨੇ ਤਾਂ ਸੁਣੀ ਨਹੀਂ ਸਾਡੀ। ਜੇ ਅਸੀਂ ਆਪ ਸਮੱਸਿਆ ਸੁਲਝਾਈ, ਸਮੱਸਿਆ ਨੂੰ ਉੱਥੇ ਦੀ ਉੱਥੇ ਫੇਰ ਬਣਾਤਾ। ਜੇ ਮੀਂਹ ਆ ਗਿਆ ਇੱਥੇ ਗਰਕਾ ਜਿਹੜਾ ਉਹ ਫੇਰ ਵੱਜ ਜਾਣਾ ਔਰ ਜਿਹੜਾ ਕੰਮ ਚੱਲਣਾ ਸੀਗਾ ਉਹਨਾਂ ਲਈ ਤਾਂ ਅਸੀਂ ਇੱਕ ਨਾਰਾ ਵੀ ਬਣਾ ਕੇ ਰੱਖਿਆ ਕਿ ਪਿੰਡ ਦੇ ਬਣੇ ਹੋਏ ਕੰਮਾਂ ਨੂੰ ਰੁਕਵਾਉਣ ਦੇ ਲਈ aam adami party ਦੇ ਵਰਕਰਾਂ ਦੇ ਨਾਲ ਸੰਪਰਕ ਕਰੋ। ਉਹਨਾਂ ਲਈ ਤਾਂ ਅਸੀਂ ਇਹ ਨਾਰਾ ਬਣਾਇਆ ਕਿ ਜੇ ਤੁਸੀਂ ਪਿੰਡ ਦੇ ਵਿੱਚ ਕੰਮ ਰੁਕਵਾਉਣਾ, ਜੇ ਤੁਸੀਂ ਪਿੰਡ ਦੇ ਵਿੱਚ ਕੰਮ ਹੋਣ ਨਹੀਂ ਦੇਣਾ, ਜੇ ਤੁਸੀਂ ਪਿੰਡ ਦੇ ਵਿੱਚ ਕੋਈ ਕੰਮ, ਚਾਹੇ ਉਹ ਨਰੇਗਾ ਦੇ ਕਾਰਡਾਂ ਦਾ ਹੋਵੇ, ਚਾਹੇ ਗਲੀਆਂ ਦਾ ਹੋਵੇ, ਚਾਹੇ ਰਾਸ਼ਨ ਕਾਰਡਾਂ ਦਾ ਹੋਵੇ, ਜੇ ਤੁਸੀਂ ਕਰਾਉਣਾ ਨਹੀਂਗਾ ਨਾ, ਜੇ ਤੁਸੀਂ ਉਹ ਕੰਮ ਆਪਦਾ ਠੱਪ ਕਰਾਉਣਾ ਤਾਂ aam adami party ਦੇ ਵਰਕਰਾਂ ਨਾਲ ਸੰਪਰਕ ਕਰੋ, ਉਹ ਤੁਹਾਡਾ ਕੰਮ ਰੁਕਵਾ ਕੇ ਦੇਣਗੇ। ਇਸ ਕਰਕੇ ਇਹ ਭੁਲੇਖਾ ਨਾ ਰੱਖਣ, ਅਸੀਂ ਪਿੰਡ ਦੇ ਵਿੱਚ ਹੋਰ ਵੀ ਬਹੁਤ ਕੰਮ ਕਰਵਾਏ ਆ। ਜੇ ਅਸੀਂ ਇਹ ਗਲੀ ਲੋਕਾਂ ਦੇ ਸੰਘਰਸ਼ ਸਦਕਾ ਪਾਸ ਕਰਾ ਸਕਦੇ ਹਾਂ ਤਾਂ ਅਸੀਂ ਤੁਹਾਡੇ ਚੈਨਲ ਰਾਹੀਂ aam adami party ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਉਹਨਾਂ ਦੇ ਪੀਏ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਜੇ ਅਸੀਂ ਇਹ ਗਲੀ ਪਾਸ ਕਰਾ ਲਈ ਤੇ ਹੁਣ ਲੋਕਾਂ ਦੇ ਸੰਘਰਸ਼ ਦੇ ਨਾਲ ਇਹ ਗਲੀ ਚਣਾ ਕੇ ਵੀ ਦਿਖਾਵਾਂਗੇ।
ਬੇਬੇ, ਇੱਕ ਪਾਸੇ ਤੁਹਾਡੀ ਗਲੀ ਰੁਕ ਗਈ, ਪਰ ਦੂਜੇ ਪਾਸੇ ਸੀਐਮ ਸਾਹਿਬ ਇਹ ਵਾਅਦਾ ਕਰਦੇ ਆ, ਕਹਿੰਦੇ Punjab ਦੀਆਂ ਬੀਬੀਆਂ ਬੜੀਆਂ ਖੁਸ਼ਹਾਲ ਹੈ, Punjab ਦੇ ਲੋਕ ਬੜੇ ਖੁਸ਼ਹਾਲ ਹੈ।
ਹਾਂਜੀ ਹਾਂਜੀ, ਇਹ ਜਿਹੜੀ ਅਸੀਂ ਬਣਵਾ ਕੇ ਲਿਆਂਦੀ, ਅਸੀਂ ਧਰਨਾ ਲਾਇਆ ਸੀ, ਉੱਥੋਂ ਮਨਜ਼ੂਰ ਕਰਵਾ ਕੇ ਲਿਆਏ ਆ। ਇਹ ਅਸੀਂ ਬਣਾ ਕੇ ਵੀ ਹਟਾਂਗੇ, ਹੁਣ ਡਰਨਾ ਨਹੀਂ ਅਸੀਂ ਕਿਸੇ ਤੋਂ ਵੀ। ਬਸ ਮੇਰੇ ਦੋ ਤਿੰਨ ਬਿਆਨ ਹੀ ਲਓ, ਜੇ ਮੈਂ ਦੋ ਤਿੰਨ ਬਿਆਨ ਐਂ ਦਿੰਨੀ ਆ, ਮੇਰੇ ਮੂੰਹ ਚੋਂ ਕੋਈ ਨਾ ਕੋਈ ਹੋਰ ਉੱਠ ਸਿੱਧੀਆਂ ਨਿਕਲਣੀਆਂ। ਇਹ ਸਾਨੂੰ ਉਸ ਬੰਦੇ ਦਾ ਵੀ ਪਤਾ ਹੈ ਜਿਹੜੇ ਬੰਦੇ ਨੇ ਸਾਡੀ ਵੀਹ ਰਕਵਾਈ ਆ। ਅੱਛਾ, ਇਸ ਬੰਦੇ ਗਲੀ ਦਾ ਜ਼ਿੰਮੇਦਾਰ, ਇਸ ਗਲੀ ਦਾ ਜ਼ਿੰਮੇਦਾਰ ਉਹੀ ਬੰਦਾ ਜਿਹੜਾ ਰਕਾ ਸਕਦਾ। ਸਾਡੀ ਮੀਂਹ ਆ ਜੇ ਤਾਂ ਇਹੀ ਜ਼ਿੰਮੇਦਾਰ, ਇਹੀ ਮਿੱਟੀ ਦੁਬਾਰੇ ਅਸੀਂ ਉਹ ਤੋਂ ਪਵਾਵਾਂਗੇ ਨਾਲੇ ਤੇ ਨਾਲੇ ਸਾਡੇ ਤੇ ਕਾਰਵਾਈ ਵੀ ਉਹਦੇ ਤੇ ਕਰਾਂਗੇ ਜੇ ਸਾਡੇ ਹੁਣ ਸਾਡੇ ਇਸ ਕੰਮ ਚ ਆਊਗਾ।
aam adami party ਤਾਂ ਕਹਿੰਦੀ ਸੀ Punjab ਦੇ ਵਿੱਚ ਕੰਮ ਬਹੁਤ ਕਰਵਾ ਰਹੇ ਆ, ਤੁਸੀਂ ਕਹਿੰਦੇ ਹੋ ਕੰਮ ਰੁਕਾਤਾ ਉਹਨਾਂ ਨੇ।
ਤੇ ਰਕਾਇਆ ਹੀ ਆ, ਬਾਹਲੇ ਕੰਮ ਕਰਾਈ ਜਾਂਦੇ ਆ। ਇਹ ਜਿੰਨੇ ਇਹਨਾਂ ਨੇ ਕੰਮ ਕੀਤੇ ਉਹਨੇ ਤਾਂ ਕਿਸੇ ਨੇ ਕਰਾਏ ਨਹੀਂ ਹੋਣਗੇ।
ਇਹ ਹੁਣ ਉਹ ਆਪਦੇ ਘਰੇ ਸਾਦਾ ਜਿਹੜਾ ਕੋਈ ਬੰਦਾ ਰਕਾਉਂਦਾ ਆਂਹਦਾ ਸਾਡੇ ਘਰੇ ਆਓ ਤੇ ਫਿਰ ਕੰਮ ਹੋਣਗੇ। ਇਹ ਕਿਉਂ? ਇਹ ਮੈਂਬਰ ਆ ਕਿ ਸਰਪੰਚ ਆ? ਇਹ ਕੀ ਚੀਜ਼ ਆ? ਸਾਡੇ ਮੂੰਹ ਸਾਹਮਣੇ ਇਹਦਾ ਹੱਕ ਆ ਇੱਥੇ ਆਉਣ ਦਾ ਕਿ ਸਾਡਾ ਹੱਕ ਆ ਜਾਣ ਦਾ ਉੱਥੇ? ਇਹ ਜਿਹੜੀ ਵੀ ਬਣਾ ਅਬ ਤੋਂ ਲਿਆਂਦੀ ਮਨਜ਼ੂਰ ਕਰਾ ਕੇ, ਇਹ ਅਸੀਂ ਬਣਾ ਕੇ ਰਵਾਂਗੇ, ਇਹ ਹਟਣਾ ਨਹੀਂ ਹੁਣ ਅਸੀਂ। ਜੇ ਮੀਂਹ ਆ ਗਿਆ, ਮਿੱਟੀ ਖੁਰ ਗਈ, ਖਰਾਬ ਹੋ ਗਿਆ, ਇਹ ਜ਼ਿੰਮੇਦਾਰ ਹੋਊਗਾ ਬਸ।
ਬਦਲਾਅ ਕਿਵੇਂ ਲੱਗਦਾ aam adami party ਦਾ ਬਦਲਾਅ ਕਿਵੇਂ ਲੱਗਦਾ?
ਬਦਲਾਅ ਚੰਗਾ ਹੈ, ਵੇਖ ਕਿੰਨਾ ਚੰਗਾ, ਜਿਹੜਾ ਬਣਦੇ ਕੰਮ ਹੀ ਰੋਕੀ ਜਾਂਦੇ ਆ। ਇਹ ਇਦੋਂ ਬਦਲਾਅ ਥੋੜਾ ਸੋਹਣਾ ਹੋਊਗਾ? ਇਹ ਬਦਲਾਅ ਬਹੁਤ ਸੋਹਣਾ ਕਰਾਈ ਜਾਂਦੇ ਬਦਲਾਅ।
ਠੀਕ ਹੈ, ਆ ਜਾਓ ਇੱਧਰ, ਹੋਰ ਵੀ ਗੱਲਬਾਤ ਕਰਦੇ ਆ।
ਚੱਲ ਬਸ ਇੰਨੇ ਬਹੁਤ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ aam adami party ਕਹਿੰਦੀ ਇਸ ਵਾਰੀ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਵੀ ਲੜਦੀਆਂ, ਉਹ ਵੀ ਬਿਨਾਂ ਨਿਸ਼ਾਨ ਤੋਂ ਲੜਦੀਆਂ ਸੀ। ਕਹਿੰਦੇ ਇਸ ਵਾਰੀ ਕਹਿਣ ਦੀ ਲੋੜ ਨਹੀਂ ਪੈਣੀ, ਵੋਟਾਂ ਪੈ ਜਾਣੀਆਂ, ਸਭ ਕੁਝ ਹੋ ਜਾਣਾ।
ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਸਰਪੰਚ ਦੀਆਂ ਚੋਣਾਂ ਹਮੇਸ਼ਾ ਹੀ ਬਿਨਾਂ ਪਾਰਟੀ ਦੇ ਨਿਸ਼ਾਨ ਤੋਂ ਹੁੰਦੀਆਂ ਰਹੀਆਂ, ਉਹ ਸਵਾਹ ਲੋਕਾਂ ਦਾ ਬਦਲਾਅ ਕਰਨਗੇ।
ਨਿਸ਼ਾਨ ਤੋਂ ਲੜੀਆਂ ਜਾਂਦੀਆਂ।
ਹਮੇਸ਼ਾ ਹੀ ਚੋਣਾਂ ਪਾਰਟੀ ਦੇ ਨਿਸ਼ਾਨ ਤੋਂ ਬਿਨਾਂ ਹੁੰਦੀਆਂ ਰਹੀਆਂ, ਨਿਸ਼ਾਨ ਤਾਂ ਬਾਅਦ ਚੋਂ ਮਿਲਦੇ ਆ ਸਰਪੰਚੀ ਦੇ। ਇਹ ਬਦਲਾਅ ਦੀ ਤਸਵੀਰ ਤੁਸੀਂ ਦੇਖ ਸਕਦੇ ਆ। ਔਰ aam adami party ਦੇ ਜਿਹੜੇ ਸੁਪਰੀਮੋ ਨੇ Punjab ਦੇ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਵਰਕਰ ਸਰਪੰਚੀ 'ਚ ਤੁਹਾਡਾ ਫਾਇਦਾ ਨਹੀਂ ਕਰਾਉਣਗੇ, ਤੁਹਾਡਾ ਨੁਕਸਾਨ ਕਰਾਉਣਗੇ। ਇਸ ਕਰਕੇ ਅਸੀਂ ਇਸ ਪਿੰਡ ਤੋਂ ਐਲਾਨ ਕਰਦੇ ਹਾਂ ਕਿ aam adami party ਦਾ ਜਿਹੜਾ ਵੀ ਲੀਡਰ ਸਾਡੀ ਗਲੀ ਦੇ ਵਿੱਚ ਵੋਟਾਂ ਲੈਣ ਆਇਆ, ਉਹ ਝੱਗੇ ਦੋ ਲੈ ਕੇ ਆਵੇ, ਫਿਰ ਅਸੀਂ ਆਪ ਦਾ ਦੇਖਾਂਗੇ ਕਿ ਉਹਦੇ ਨਾਲ ਕੀ ਕਰਨਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਖੰਭਿਆਂ ਦੇ ਉੱਪਰ ਫਲੈਕਸ ਬੰਨਾਂਗੇ ਆਮ ਆਦਮੀ ਦੇ ਬਾਈਕਾਟ ਦਾ, ਜਿਹੜਾ ਸਾਡੀ ਗਲੀ 'ਚ ਵੜਿਆ ਉਹ ਆਪਦਾ ਸੋਚ ਵਿਚਾਰ ਕੇ ਸਾਡੀ ਗਲੀ 'ਚ ਵੜੇ ਫਿਰ।
ਠੀਕ ਹੈ, ਤਾਂ ਕਿਵੇਂ ਬੇਬੇ?
ਇਹ ਗੱਲ ਇਹ ਨਹੀਂ ਆਖਣੀ ਸੀ ਵੀ ਦੋ ਝੱਗੇ ਬਸ ਲੈ ਕੇ ਆਵੇ ਇੱਥੇ। ਅਸੀਂ ਜਿਹੜਾ ਝਾੜੂ ਵਾਲੇ ਜਿਹੜਾ ਤੇ ਹੁਣ ਵੜ ਗਿਆ ਇੱਥੇ ਆ ਕੇ, ਜਿਹੜਾ ਸਾਡੀ 20 ਤੇ ਰਾਜੀ ਨਹੀਂ, ਅਸੀਂ ਬਾਈ ਬੋਕਰਾਂ ਨੇ ਉਹਨਾਂ ਨੇ ਕੁੱਟਣਾ ਝਾੜੂਆਂ ਨਾਲ। ਬਸ ਆਹੀ ਮੇਰੀ ਤਾਂ ਬਹੁਤ ਬੇਨਤੀ ਹੈ।
ਇੰਨਾ ਦੁਖੀ ਹੋਏ ਪਏ ਆ ਝਾੜੂ ਵਾਲਿਆਂ ਤੋਂ?
ਆ ਪਤਾ ਦੁਖੀ ਹੋਣਾ ਜਦੋਂ ਸਾਡੇ ਤਾਂ ਸਲਵਾਰਾਂ ਚੜਾ ਚੜਾ ਲੰਘਦੀਆਂ ਬੁੜੀਆਂ, ਦੁਖੀ ਹੋਣਾ ਹੀ ਆ। ਆ ਇੱਧਰ ਵੇਖ, ਡਿੱਗ ਪਈ ਖਣੀ ਕਾਹਦੇ ਚੜ ਕੇ ਕਿੱਧਰ ਗਈ ਆ?
ਕਿੱਥੇ ਡਿੱਗ ਪਏ ਮਾਰਾ?
ਬੱਚੇ ਇਹਨਾਂ ਡਿੱਗ ਪੈਂਦੇ, ਕਿਤਾਬਾਂ ਸਾਰੀਆਂ ਭਿੱਜ ਜਾਂਦੀਆਂ ਬੱਚਿਆਂ ਦੀਆਂ,
ਆ ਵੇ ਕਿੱਧਰ ਗਈ ਆ ਉਹ?
ਜੀ।
ਸਾਰੇ ਚੱਕ ਕੇ ਗੋਦੀ ਲਾ ਕੇ ਲਿਆਉਂਦੀਆਂ ਅਸੀਂ, ਐਵੇਂ ਨਹੀਂ ਬੱਚੇ ਪੂਰਾ ਬੱਚੇ ਆ।
ਆ ਵੇ ਖੜੀ, ਆ ਵੇ ਆ ਵੇ ਡਲਾ,
ਕਿਵੇਂ ਜੀ?
ਆ ਨਿੱਕੇ ਨਿੱਕੇ ਬੱਚੇ ਆ ਜਿਹੜੇ ਵਿਚਾਰੇ ਡਿੱਗ ਪੈਂਦੇ ਜਾਂਦੇ ਸਕੂਲ।
ਆ ਵੇ ਦੀ ਲੱਤ ਤੇ ਡਲਾ ਵੱਜਿਆ। ਆ ਵੇ ਇਹ ਵੀ ਡਿੱਗੀ ਆ।
ਆਹ ਵੇਖੋ, ਆ ਡਿੱਗੇ ਆ।
ਵਰਗੀ ਹੱਟੀ ਜਾਂਦੀ ਪੁੱਤ ਤਾਂ ਡਿੱਗਣਾ ਹੀ ਉਹਨੇ।
ਕਿਵੇਂ ਬੇਬੇ?
ਮੇਰੇ ਵਰਗੀ ਹੱਟੀ ਜਾਂਦੇ ਆ, ਮੇਰੇ ਵਰਗੀ ਹੱਟੀ ਜਾਂਦੀ ਆ, ਡਿੱਗੂਗੀ ਉੱਥੇ ਚੱਕੜ
ਇਹ ਇੱਕ ਇੱਕ ਜਾਣੀ ਦੱਸੋ, ਹੁਣ ਦੱਸੋ।
ਹਾਂ, ਡਿੱਗਾਂਗੇ, ਕੋਈ ਲੱਤ ਨਹੀਂ ਹਿਲਦੀ, ਕੋਈ ਬਾਂਹ ਨਹੀਂ ਹਿਲਦੀ ਗੀ।
ਜਦੋਂ। ਹਾਂ,
ਰਾਹ 'ਚ ਹੀ ਡਿੱਗਾਂਗੇ ਤੇ ਚਲਕਣ ਹੋਈ।
ਔਖਾ ਬਹੁਤ ਹੋ ਜਾਂਦਾ ਹੋਊਗਾ।
ਹਾਂਜੀ ਹਾਂਜੀ, ਬਹੁਤ ਔਖਾ ਗਾ।
ਉਹ ਨਾਲ ਕਹਿੰਦਾ ਪਾਣੀ ਸਾਰਾ ਰਾਹ ਚ ਆਈ ਜਾਂਦਾ ਪੁੱਤ।
ਜੇ ਸਾਡੇ ਨਰੇਗਾ ਵਾਲਾ ਕੰਮ ਚੱਲਦਾ, ਉਹ ਵੀ ਸਾਡੇ ਦੋਗਲਾ, ਉਹ ਵੀ ਅੱਧੇ ਬੰਦਿਆਂ ਦਾ ਕੰਮ ਚੱਲੀ ਜਾਂਦਾ ਤੇ ਅੱਧੇ ਸਾਡੇ ਸਾਰੇ ਘਰੇ ਹੀ ਬੈਠੇ। ਇਹ ਪੰਜਾਂ ਸੱਤਾਂ ਬੰਦਿਆਂ ਦਾ ਕੰਮ ਚੱਲਦਾ, ਮੇਨ ਬੰਦਿਆਂ ਦਾ ਆਪਦਾ ਚਲਾਉਂਦੇ। ਇਹ ਵੀ ਸਾਡਾ, ਅਸੀਂ ਇਹ ਵੀ ਰਿਕਾਰਡ ਲਾਵਾਂਗੇ ਵਿੱਚ ਹੀ।
ਉਹ ਤਾਂ ਕਹਿੰਦੇ ਮਨਰੇਗਾ ਨੂੰ ਵੀ 100-100 ਦਿਨ ਮਿਲ ਰਹੇ ਆ, ਕਹਿੰਦੇ ਕੰਮ ਫੁੱਲ ਮਿਲ ਰਿਹਾ।
ਤੇ ਫਿਰ ਉਹ ਰੌਲਾ ਤਾਂ ਉਹੀ ਆ, ਕਾਗਜ਼ਾਂ
ਜੀ ਸਾਨੂੰ ਤਾਂ ਸੀ ਦਿਨ ਨਹੀਂ ਆਉਂਦਾ।
30 ਦਿਨ 30 ਦਿਨ ਕਰਾਉਂਦੇ ਆ ਤੇ ਮਹੀਨਾ ਘਰੇ ਆ।
ਸਾਡਾ ਕੰਮ ਚੱਲੀ ਜਾਂਦਾ, ਮਹੀਨਾ ਘਰੇ ਅਸੀਂ ਤੇ ਹਾਜ਼ਰੀਆਂ ਉੱਥੇ ਲਾਈ ਜਾਂਦੇ ਆ ਆਪੋ ਆਪਣੀਆਂ ਉੱਤੇ, ਆਪੋ ਆਪ ਲੀਡਰ ਬਣੇ ਖੜੇ ਆ ਤੇ ਜਿਹੜੇ ਸਾਰੇ ਵਿਹੜੇ ਦੇ ਉਹ ਘਰੇ ਆ।
ਇਹ ਕੰਮ ਵੀ ਸਾਡਾ ਸੁਣਨੀ ਚਾਹੀਦੀ ਗੱਲ।
ਅਸੀਂ ਬੁੱਢੀਆਂ ਬੁੜੀਆਂ ਪੁੱਤ, ਜੇ ਕੋਈ 4 ਦਿਨ ਲਾ ਲਾਂਗੇ ਤੇ ਦਰ ਦਰਮਾ ਲੈ ਲਾਂਗੇ।
ਉਹ ਆਪੋ ਆਪਣੇ ਬੰਦਿਆਂ ਦਾ ਕੰਮ ਕਰਾਉਂਦੇ ਆ, ਆਪੋ ਆਪਣੇ ਪਰਿਵਾਰਾਂ ਦਾ, ਦੂਜੇ ਬੰਦਿਆਂ ਬਾਰੇ ਨਹੀਂ ਸੋਚਦੇ, ਸਾਰੀ ਦੁਨੀਆ ਬਾਰੇ ਨਹੀਂ ਸੋਚਦੇ, ਆਪੋ ਆਪਣੇ ਘਰ ਦਾ ਸੋਚਦੇ ਆ, ਚਾਹੇ ਲੋਹ ਲੈ ਜਾਣਾ ਦਾ ਸੋਚਦੇ ਆ ਵੀ ਲੈਜਾ ਪੂਰਦੇ ਆ। ਇਹ ਸਾਰਾ ਵਿੱਚ ਲਾਉਣੀ ਆ ਖਬਰ।
ਤਾਂ ਉਸ aam adami party ਦੇ worker ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਾਰਨਾਂ ਕਰਕੇ ਇਹ ਗਲੀ ਰੋਕੀ ਹੋਈ ਹੈ ਤੇ ਕੀ ਕਾਰਨ ਬਣਦੇ ਹੈ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।
ਹਾਂਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕੁਲਦੀਪ ਸਿੰਘ ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ।
ਜੀ ਸਰ, Safar Television ਤੋਂ ਗੱਲ ਕਰ ਰਹੇ ਹਾਂ, ਜੋਤ ਗਰੇਵਾਲ।
ਹਾਂਜੀ।
ਜੀ ਸਰ, ਇੱਕ ਨਾ ਜੀ ਗੱਲ ਪੁੱਛਣੀ ਸੀ, maur ਦੇ ਵਿੱਚ ਕੋਈ ਗਲੀ ਰੁਕਵਾਈ ਆ, ਉਹਦੇ ਦੋਸ਼ ਤੁਹਾਡੇ ਤੇ ਲੱਗ ਰਹੇ ਆ, ਕਹਿੰਦੇ ਕੁਲਦੀਪ ਨੇ ਸਾਡੀ ਗਲੀ ਰੁਕਵਾਤੀ।
ਵੀਰੇ, ਗੱਲ ਸੁਣ ਲਾ, ਅੱਜ ਤੋਂ 6 ਮਹੀਨੇ ਪਹਿਲਾਂ ਸੁਣੀ ਚੱਲ ਮੇਰੀ ਗੱਲ।
ਜੀ। ਜੀ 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 ਜੀ।
ਅੱਜ ਤੋਂ 6 ਮਹੀਨੇ ਪਹਿਲਾਂ ਮੈਨੂੰ ਸੱਦਿਆ ਗਿਆ ਸੀ ਵੀ ਤੁਹਾਡੇ ਪਿੰਡ ਦੇ ਵਿੱਚ ਹੋਣ ਵਾਲੇ ਕੰਮ ਕਿਹੜੇ ਆ।
ਜੀ। ਜੀ।
ਅੱਛਾ, ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਮੈਂ ਇਹੀ ਆਖਿਆ ਸੀਗਾ।
ਹੂੰ।
ਠੀਕ ਹੈ।
ਜੀ।
ਫਿਰ ਮੈਂ 3-4 ਮਹੀਨੇ ਮੈਂ ਮਿਹਨਤ ਕਰਦਾ ਫਿਰਿਆ।
ਹੂੰ। ਜੀ ਜੀ।
ਤੇ ਉਹ ਮਿਹਨਤ ਕਰਦਾ ਫਿਰਿਆ, ਕੰਮ ਉਹ ਹੋਈ ਗਿਆ ਤੇ ਫਿਰ ਮੈਂ ਹੋਊਗਾ ਮੈਂ ਇਲੈਕਸ਼ਨਾਂ ਤੋਂ 20 ਦਿਨ ਪਹਿਲਾਂ ਹੋ ਗਿਆ
ਜੀ। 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 ਜੀ।
ਆਪਣਾ ਬਿਮਾਰ।
ਜੀ।
ਅੱਛਾ, ਮੈਂ ਹੋ ਗਿਆ ਬਿਮਾਰ, ਮੇਰੇ ਕੋਲੋਂ ਤੇ ਆਇਆ ਨਹੀਂ ਗਿਆ।
ਜੀ।
ਅੱਛਾ, ਮੈਂ ਬਿਮਾਰ ਹਾਂ, ਮੇਰੇ ਘਰ ਵਾਲੀ ਨੂੰ ਬ੍ਰੇਨ ਹੋ ਗਿਆ, ਮੈਂ ਇੱਧਰ
ਜੀ। ਜੀ।
ਰੁੱਧ ਗਿਆ। ਇਹ ਮੇਰੇ ਤੇ ਐਵੇਂ ਐਲੀਗੇਸ਼ਨ ਲੱਗ ਰਿਹਾ ਆਪੋ ਆਪੋਜੀਸ਼ਨ ਦੇ ਆਦਮੀ ਆ, ਆਪੋਜੀਸ਼ਨ ਦੇ ਆਦਮੀ ਆ, ਮੇਰੇ ਤੇ ਲਾ ਰਹੇ।
ਜੀ। ਜੀ ਜੀ। ਉਹ ਕਹਿੰਦੇ ਵੀ ਮੇਰੀ ਗੱਲ ਸੁਣੋ, ਉਹ ਕਹਿੰਦੇ aam adami party ਦੇ worker ਕੁਲਦੀਪ ਨੇ ਸਾਡੀ ਸੜਕ ਰੋਕੀ ਆ, ਗਲੀ ਰੋਕੀ ਆ, ਜਿਹੜੀ ਅਸੀਂ ਗਲੀ ਆਪ ਵੀਡੀਓ ਤੋਂ ਪਾਸ ਕਰਾ ਕੇ ਲਿਆਏ ਹੋਏ ਆ।
ਪਹਿਲਾਂ ਤਾਂ ਉਹ ਸੁਣੋ ਵੀ ਇਹ ਗਲੀ ਵੀਡੀਓ ਪਾਸ ਕਰਦਾ ਹੁੰਦਾ
ਜੀ। ਜੀ।
ਗਲੀ ਐਸਡੀਓ ਪਾਸ ਕਰਦਾ ਹੁੰਦਾ।
ਜੀ। ਜੀ।
ਅੱਛਾ, ਤੇ ਐਸਡੀਓ ਤੋਂ ਮੈਂ ਪਾਸ
ਕਰਾਈ ਹੈ।
ਕਰਾ ਲਈ ਸੀ ਤੇ ਫੇਰ ਇਹ ਜਾਂਦਾ ਹੁੰਦਾ ਤੇ ਐਸਡੀਓ ਤੋਂ ਜਾਂਦਾ ਹੁੰਦਾ।
ਜੀ। ਇੱਕ ਤੁਹਾਡੇ ਤੇ ਹੋਰ ਦੋ ਦੋਸ਼ ਲੱਗ ਰਹੇ ਜੀ। ਉਹ ਕਹਿੰਦੇ ਇੰਟਰਲੌਕ ਟੇਲਾਂ ਆ ਗਈਆਂ ਸੀ, ਪਰ ਕੁਲਦੀਪ ਨੇ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਪੀਏ ਮਨਪ੍ਰੀਤ ਮਨੀ ਨੂੰ ਕਾਲ ਕਰਕੇ ਇੰਟਰਲੌਕ ਟੇਲਾਂ ਰਕਾਤੀਆਂ।
ਨਹੀਂ ਯਾਰ, ਬਿਲਕੁਲ ਗਲਤ ਗੱਲ ਹੈ ਇਹ।
ਜੀ।
ਆਪੋਜੀਸ਼ਨ ਆਪੋਜੀਸ਼ਨ ਦੇ ਬੰਦੇ ਆ, ਮੇਰੇ ਤੇ ਇਲਜ਼ਾਮ।
ਜੀ, ਤੁਹਾਡਾ ਜਿਹੜਾ ਆਪਣੀ ਜਿਹੜੀ ਕਾਲ ਹੈ ਇਹ ਰਿਕਾਰਡ ਤੇ ਹੈ, ਇਹਦਾ ਆਪਾਂ ਪ੍ਰਸਾਰਣ ਕਰਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਅਸੀਂ ਨਹੀਂ ਰੋਕੀ, ਅਸੀਂ ਨਾ ਆਇਓ ਜਾਂ ਮੈਂ ਗੰਦਾ ਕੰਮ ਕਰਦਾ, ਮੈਂ ਤਾਂ ਇਹਨਾਂ ਲੋਕਾਂ ਨੂੰ ਆਪਦੇ ਨਾਲ ਲਾਉਣਾ ਇਹੋ ਜਿਹੇ ਕੰਮ, ਚੰਗੇ ਕੰਮ ਕਰਕੇ।
ਜੀ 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 ਜੀ
ਅਸੀਂ ਤਾਂ ਚੰਗੇ ਕੰਮ ਕਰਦੇ ਆਦੀ ਹਾਂ।
ਜੀ। aam adami party ਦੇ ਵਿੱਚ ਅਹੁਦਾ ਕੀ ਹੈ ਤੁਹਾਡਾ, ਮੈਂ ਜਾਣ ਸਕਦਾ?
ਹਾਂ, ਮੈਂ ਬਲਾਕ ਪ੍ਰਧਾਨ।
ਅੱਛਾ, ਬਲਾਕ ਪ੍ਰਧਾਨ ਹੋ। ਉਹ ਇਹ ਵੀ ਕਹਿੰਦੇ ਆ, ਕਹਿੰਦੇ ਚੰਗਾ ਭਲਾ ਕੰਮ ਹੁੰਦਾ ਸੀ, aam adami party ਦੇ ਵਰਕਰ ਨੇ ਆਪਦੀ ਚੌਧਰ ਕਰਕੇ ਮੇਰੀ ਪੁੱਛਗਿੱਛ ਨਹੀਂ ਹੋਈ, ਇਸ ਕਰਕੇ ਗਲੀ ਰੋਕੀ ਆ।
ਬਿਲਕੁਲ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ।
ਜੀ ਜੀ
ਮੈਂ ਇੱਕ ਰਿਟਾਇਰਡ ਟੀਚਰ, ਮੈਂ ਇੱਕ ਰਿਟਾਇਰਡ ਟੀਚਰ ਹਾਂ।
ਜੀ
ਮੈਂ ਕੋਈ ਸਿਆਸਤ ਨਹੀਂ ਕਰਨੀ ਤੇ ਨਾ ਮੈਨੂੰ ਸਿਆਸਤ ਕਰਨੀ ਆਉਂਦੀ ਹੈ।
ਜੀ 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 ਜੀ
ਸਮਝ ਆ ਗਈ?
ਜੀ ਜੀ
ਮੈਂ ਤਾਂ ਇਸ ਗਲੀ ਦੇ ਬਣਨ ਦੇ ਪੱਖ ਵਿੱਚ ਹੈ।
ਜੀ। ਠੀਕ ਹੈ, ਠੀਕ ਹੈ ਕੁਲਦੀਪ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣਾ ਪੱਖ ਦਿੱਤਾ
ਹਾਂਜੀ,
ਜੀ। ਤੇ ਅਸੀਂ ਇਸ ਰਿਕਾਰਡਿੰਗ ਨੂੰ, ਇਸ ਹੋਈ ਗੱਲਬਾਤ ਨੂੰ ਪ੍ਰਸਾਰਣ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਠੀਕ।
ਜੀ ਠੀਕ ਹੈ ਜੀ, ਸ਼ੁਕਰੀਆ ਬਹੁਤ ਬਹੁਤ ਜੀ।